ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਹੋਰ ਤੇਜ਼ ਕਰਦਿਆਂ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝੇ ਤੌਰ ਤੇ ਇੱਕ ਮੈਰਾਥਨ ਦੌੜ ਕਰਾਈ ਗਈ, ਜਿਸ ਨੂੰ ਐਸਐਸਪੀ ਤਰਨਤਾਰਨ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਆਮ ਲੋਕਾਂ ਦੇ ਨਾਲ ਇਸ ਮੈਰਾਥਨ ਨੂੰ ਹੋਰ ਵੀ ਬਲ ਬਖਸ਼ਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਆਮ ਲੋਕਾਂ ਅਤੇ ਬੀਐਸਐਫ, ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਜਵਾਨਾਂ ਨੇ ਭਾਗ ਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਬੈਯੂ ਨਾਇਰ ਤੇ ਤੀਸਰਾ ਅਜੇ।
ਸੋ ਮੈਂ ਜਿੰਨੇ ਵੀ ਪਾਰਟੀਸਪੈਂਟ ਆਏ ਨੇ, ਜਿੰਨਾ ਦੌੜ ਸਕਦੇ ਨੇ ਉਨਾ ਕੁ ਦੌੜਨ। ਜਿੰਨਾ ਕੋਈ ਦੌੜ ਸਕਦਾ ਹੈ ਦੌੜੇ, ਜਿੰਨਾ ਕੋਈ ਪੈਦਲ ਚੱਲ ਸਕਦਾ ਪੈਦਲ ਚੱਲੇ। ਆਪਣੀ ਸਿਹਤ ਨੂੰ ਖਰਾਬ ਕਰਕੇ ਦੌੜ ਦੇ ਵਿੱਚ ਹਿੱਸਾ ਨਾ ਲਿਓ। ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ, ਉਹਦੇ ਵਾਸਤੇ ਸਾਡੀਆਂ ਐਂਬੂਲੈਂਸ ਜਿਹੜੇ ਆਉਣਗੀਆਂ। ਸੋ ਇੱਕ ਸਪੈਸ਼ਲ
ਵੀ ਸ਼੍ਰੀ ਅਸ਼ਵਨੀ ਕਪੂਰ ਜੀ ਪਹੁੰਚੇ, ਮੈਂ ਬਹੁਤ ਤਹਿ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਜਿੱਥੇ ਤੁਸੀਂ ਭਿੱਖੀਵਿੰਡ ਪੁਲਿਸ ਨਾਲ, ਤਰਨਤਾਰਨ ਪੁਲਿਸ ਨਾਲ ਕੰਧੇ ਨਾਲ ਕੰਧਾ ਜੋੜ ਕੇ ਇਸ ਡਰੱਗ ਨੂੰ ਜਿਹੜਾ ਖਤਮ ਕਰਨ ਲਈ ਲੱਗੇ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਇਸ ਸੱਦੇ ਤੇ, ਸਾਡੇ ਐਸਐਸਪੀ ਸਾਹਿਬ ਹੋਣਾਂ ਦੇ ਸੱਦੇ ਤੇ ਇਸ ਰੇਸ ਦੇ ਵਿੱਚ ਪਾਰਟਿਸਿਪੇਟ ਕਰਨ ਲਈ ਪਹੁੰਚੇ ਹੋ, ਇਸ ਤੋਂ ਵੱਧ ਵੀ ਤੁਹਾਡਾ ਧੰਨਵਾਦ। ਔਰ ਆਸ ਕਰਾਂਗੇ ਕਿ ਤੁਸੀਂ ਇਸੇ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸਹਿਯੋਗ ਦਿੰਦੇ ਰਹੋਗੇ। ਇਹਨਾਂ ਤੋਂ ਨੈਕਸਟ ਇੰਸਪੈਕਟਰ ਸੰਮਤ ਕੁਮਾਰ ਜੀ, 103 ਬਟਾਲੀਅਨ, ਉਹ ਵੀ ਆਪਣਾ ਨਾਮ ਲੈ ਲੈਣ। ਔਰ ਇਸ ਤੋਂ ਨੈਕਸਟ ਜਿਹੜੇ ਪੰਜਾਬ ਪੁਲਿਸ ਦੇ, ਇਹ ਉਮਰਾਂ ਨੂੰ ਕੋਈ ਨਹੀਂ ਪੁੱਛਦਾ, ਦਿਲਾਂ ਦੇ ਵਿੱਚ ਹੋਣਾ ਚਾਹੀਦਾ ਕਿ ਅਸੀਂ ਕੁਝ ਨਾ ਕੁਝ ਕਰਨਾ। ਕੁਛ ਨਹੀਂ, ਠੀਕ ਹੈ ਜੀ। ਇਹਨਾਂ ਤੋਂ ਨੈਕਸਟ ਪੰਜਾਬ ਪੁਲਿਸ ਦੇ ਲਵਪ੍ਰੀਤ ਸਿੰਘ, ਚਰਨਜੀਤ ਸਿੰਘ ਤੇ ਜਗਰੂਪ ਸਿੰਘ, ਉਹ ਵੀ ਤਿੰਨੇ ਜਿਹੜੇ ਸਾਡੇ ਜੇਤੂ ਨੇ। ਸਮਤ ਕੁਮਾਰ ਜੀ, ਹਾਂਜੀ, ਇੰਸਪੈਕਟਰ ਸਮਤ ਕੁਮਾਰ ਜੀ, ਇਹਨਾਂ ਤੋਂ ਨੈਕਸਟ ਤੁਹਾਡਾ। ਪ੍ਰੈਸ ਮੀਡੀਆ ਸਾਡੇ ਕੋਲ ਪਹੁੰਚਾ, ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਸੰਮਤ 103 ਬਟਾਲੀਅਨ ਦੇ ਇੰਸਪੈਕਟਰ ਨੇ।
ਨੈਕਸਟ ਜਿਹੜੇ ਲਵਪ੍ਰੀਤ ਸਿੰਘ 1673, ਚਰਨਜੀਤ ਸਿੰਘ 853 ਤੇ ਜਗਰੂਪ ਸਿੰਘ 1056। ਇਹ ਇਹਨਾਂ ਦੇ ਬੈਲਟ ਨੰਬਰ ਨੇ। ਇਹ ਵੀ ਮੇਰੇ ਵੀਰ ਜਿਹੜੇ ਆਪਣਾ ਪ੍ਰਾਈਜ਼ ਵਲਟੋਹਾ। ਚਾਹੀਦੀ ਹੱਥਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਪਤਾ ਨਹੀਂ ਕਿੰਨੀਆਂ ਕੁ ਨਾੜੀਆਂ, ਕਹਿੰਦੇ ਤਾੜੀ ਮਾਰਨਾ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ। ਚਲੋ ਇਸ ਬਹਾਨੇ ਵੱਜੂਗੀ ਤਾੜੀ, ਥੋੜ੍ਹੀ ਜ਼ੋਰਦਾਰ ਮਾਰੋ, ਇਹ ਤਾਂ ਆਵਾਜ਼ ਆਉਣੀ ਚਾਹੀਦੀ। ਇੱਧਰ ਵੇਖੋ ਤਾੜੀ ਦੀ ਆਵਾਜ਼। ਜਾਂ ਏਸ਼ੀਆ ਲੈਵਲ ਤੇ ਚੱਲ ਜਾਣ, ਜਿਹੜੇ ਥਰਡ ਆਏ ਆ, ਉਹ ਕਮ ਸੇ ਕਮ ਜ਼ਿਲ੍ਹੇ ਚੋਂ ਤਾਂ ਫਸਟ ਆ ਹੀ ਜਾਣਗੇ। ਬਾਕੀ ਅਜੇ ਰਾਜ ਸਿੰਘ ਹੁਣਾਂ ਨੂੰ ਵੰਡੇ ਜਾਣੇ ਆ। ਤੀਜਾ ਜਰਨੈਲ ਸਿੰਘ ਜੀ, ਕੀ ਹੈ ਤਿੰਨ ਆ, ਸੋਨੀਆ, ਮਨਪ੍ਰੀਤ ਕੌਰ ਤੇ ਜਸਮੀਤ ਕੌਰ। ਇਹ ਤੁਹਾਨੂੰ ਪ੍ਰਮੋਸ਼ਨਾਂ ਵੀ ਮਿਲ ਜਾਣੀਆਂ ਇਸੇ ਕ੍ਰਾਸ ਕੰਟਰੀ ਤੋਂ, ਫਿਕਰ ਨਾ ਕਰਿਓ। ਅਸੀਂ ਬੇਨਤੀ ਕਰਾਂਗੇ ਹੱਥ ਬੰਨ੍ਹ ਕੇ ਕਮਾਂਡਰ ਸਾਹਿਬ ਨੂੰ ਕਿ ਜੇ ਪ੍ਰਮੋਸ਼ਨ ਨਾ ਮਿਲੀ, ਸਵੇਰੇ ਸ਼ਾਮ ਫ੍ਰੀ ਤੇ ਹੋ ਹੀ ਜਾਓਗੇ ਅਪ੍ਰੈਂਟਿਸ ਲਈ। ਅਸੀਂ ਸੈਂਟਰ ਸਪੋਰਟਸ ਤੇ ਹੁੰਦੇ ਹਾਂ, ਸਾਡਾ ਸਾਰਾ ਜ਼ੋਰ ਫ੍ਰੀ ਹੋਣ ਤੇ ਲੱਗ ਜਾਂਦਾ ਹੈ। ਇਹਨਾਂ ਤੋਂ ਅੱਗੇ ਛੋਟੇ ਬੱਚੇ ਆ ਜਾਓ ਜੀ, ਦਿਲਰਾਜ ਸਿੰਘ, ਸਮਰਵੀਰ ਸਿੰਘ ਤੇ ਬਿਲਪ੍ਰੀਤ ਸਿੰਘ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਇਸ ਡਰੱਗ ਦੇ ਅਗੇਂਸਟ ਜਿਹੜਾ ਹੈ ਉਹ ਰੇਸ ਦੇ ਵਿੱਚ ਭਾਗ ਲਿਆ। ਸੋ ਬੱਚਿਓ, ਇਹ ਭਵਿੱਖ ਅਫਸਰ ਸ਼੍ਰੀ ਅਸ਼ਵਨੀ ਕਪੂਰ ਜੀ, ਐਸਐਸਪੀ ਤਰਨਤਾਰਨ, ਔਰ ਉਹਨਾਂ ਦੀ ਸਮੁੱਚੀ ਟੀਮ, ਜਿਹੜੇ ਸਾਡੇ ਐਸਪੀ ਸਾਹਿਬ ਖੜ੍ਹੇ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬਾਨ ਨੇ, ਚੌਂਕੀ ਇੰਚਾਰਜ ਨੇ ਔਰ ਥੱਲੇ ਲੈਵਲ ਦੀ ਸਾਰੇ ਜਿਹੜੇ ਕਰਮਚਾਰੀ ਨੇ, ਉਹ ਵੀ ਇੱਥੇ ਸਾਰੇ ਪਾਰਟੀਸਪੇਟ ਕਰਦੇ ਨੇ। ਔਰ ਤਰਨਤਾਰਨ ਜ਼ਿਲ੍ਹਾ ਜਿਹੜਾ, ਪਰਮਾਤਮਾ ਸ਼ਹੀਦ ਬਾਬਾ ਦੀਪ ਸਿੰਘ ਸਵੱਲੀ ਨਜ਼ਰ ਰੱਖੇ ਇਸ ਪੁਲਿਸ ਪ੍ਰਸ਼ਾਸਨ ਤੇ, ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਆਮ ਦੁਨੀਆ ਦੀ, ਆਮ ਪਬਲਿਕ ਦੀ ਜਿਹੜੀ
ਇੱਕ ਵਾਰ ਸਾਰੇ ਬੋਲ ਦਿਓ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸਮਾਪਤੀ ਮੈਂ ਨਹੀਂ ਕਹਿਣਾ ਚਾਹੂੰਗਾ, ਇਹ ਸ਼ੁਰੂਆਤ ਹੈ। ਜਿਹੜੀ ਕੀਤੀ ਸੀ ਉਹ ਲਗਾਤਾਰ ਚੱਲੀ ਆ ਰਹੀ ਹੈ। ਇਹ ਇੱਕ ਇਵੈਂਟ ਖਤਮ ਹੋਈ ਹੈ, ਅਸੀਂ ਇੱਦਾਂ ਹੀ ਕੰਟੀਨਿਊ ਕਰਾਂਗੇ, ਜਿਹੜਾ ਸਿਲਸਿਲਾ ਇੱਦਾਂ ਹੀ ਚੱਲਦਾ ਰਹੇਗਾ। ਸ਼ਹਿਰਾਂ 'ਚ ਪਹਿਲੇ ਉੱਧਰ ਸਿਟੀ ਏਰੀਏ 'ਚ ਕਰਾਉਂਦੇ ਸੀ ਉੱਧਰ, ਤੇ ਇਸ ਵਾਰ ਸਾਡੀ ਸੋਚ ਇਹ ਸੀ ਕਿ ਕਿਉਂ ਨਾ ਬਾਰਡਰ ਦੇ ਨੇੜੇ, ਤਾਰਾਂ ਦੇ ਨੇੜੇ, ਜਿੱਥੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਡਰੋਨ ਐਕਟੀਵਿਟੀ ਇੱਥੇ ਹੈ, ਸਾਰਾ ਡਰੱਗ ਦਾ ਰਸਤਾ ਇੱਥੋਂ ਹੈ, ਕਿ ਇੱਥੇ ਕੀਤਾ ਜਾਵੇ ਜਾਂ ਇੱਥੋਂ ਦੇ ਲੋਕ ਜਿਹੜੇ ਵਾਸੀ ਹੈ ਜਾਂ ਸਾਡੇ BSF ਦੇ ਜਵਾਨਜ਼ ਹੈ, ਉਹਨਾਂ ਦੀ ਸਾਰੀ ਸ਼ਮੂਲੀਅਤ ਕੀਤੀ ਜਾਵੇ। ਤਾਂ ਸਾਡੇ ਇਸ ਇਵੈਂਟ ਦਾ, ਇਸ ਉਪਰਾਲੇ ਦਾ ਮਕਸਦ ਇਹ ਸੀ, ਜੋ ਕਾਫੀ ਤੁਹਾਡੇ ਪਾਰਟੀਸਪੇਸ਼ਨ ਨਾਲ, ਤੁਹਾਡੇ ਹੁੰਮ ਹੁਮਾ ਕੇ ਇੱਥੇ ਪਹੁੰਚਣ ਤੇ ਮੈਂ ਤੁਹਾਡਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਔਰ ਉਮੀਦ ਕਰਦਾ ਕਿ ਅੱਗੇ ਵੀ ਜੋ ਕੋਈ ਅਸੀਂ ਪ੍ਰੋਗਰਾਮ ਉਲੀਕਾਂਗੇ, ਉਸ 'ਚ ਤੁਸੀਂ ਇੱਦਾਂ ਹੀ ਆਪਣਾ ਸਹਿਯੋਗ ਦਿਓਗੇ।
ਖਾਸ ਕਰਕੇ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ, ਜਿਨ੍ਹਾਂ ਨੇ ਬਹੁਤ ਹੀ ਵਧੀਆ ਇੰਤਜ਼ਾਮ ਕੀਤਾ ਔਰ ਬੜੇ ਸ਼ਾਰਟ ਨੋਟਿਸ ਤੇ ਕੀਤਾ।
ਔਰ ਪੁਲਿਸ ਵੱਲੋਂ ਸਬ ਇੰਸਪੈਕਟਰ ਬਲਜੀਤ ਕੌਰ ਤੇ ਸਾਡੇ ਐਸਪੀ ਹੈੱਡਕੁਆਟਰ ਮੈਡਮ ਪਰਮਿੰਦਰ ਕੌਰ ਜੀ ਤੇ ਹੈੱਡ ਕਾਂਸਟੇਬਲ ਰਾਜਵਿੰਦਰ ਕੌਰ, ਇਹਨਾਂ ਨੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ। ਇਸ ਤੋਂ ਅੱਗੇ ਪੰਜਾਬ ਪੁਲਿਸ ਦੇ ਲਵਪ੍ਰੀਤ ਸਿੰਘ, ਚਰਨਜੀਤ ਸਿੰਘ, ਚਰਨਜੋਤ ਸਿੰਘ ਤੇ ਜਗਰੂਪ ਸਿੰਘ। ਨੰਬਰ ਪਹਿਲੇ ਦਾ ਲਵਪ੍ਰੀਤ ਸਿੰਘ ਦਾ 1673, 855 ਤੇ 1056।